ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ Gurnam Singh Mehsampuri। ਸੋ ਸਾਥੀਓ, ਕਾਫੀ ਰਾਤ ਹੋ ਚੁੱਕੀ ਹੈ ਤੇ ਅੱਜ ਕੋਈ ਜ਼ਰੂਰੀ ਵੀਡੀਓ ਬਣਾਉਣ ਦਾ ਮਨ ਕਰ ਰਿਹਾ ਤੇ ਉਹਦਾ ਮੇਨ ਕਾਰਨ ਹੈਗਾ ਜਿਹੜਾ ਆਪਣਾ ਸ਼ੰਭੂ ਤੇ Khanori border ਤੇ ਮੋਰਚੇ ਚੱਲ ਰਿਹਾ ਸੀ, ਕਿਸਾਨ ਮੋਰਚੇ, ਉਹਦੇ ਉੱਤੇ ਅੱਜ ਵੱਡੀ ਜਿਹੜੀ ਪੁਲਿਸ ਕਾਰਵਾਈ ਹੋਈ ਹੈ। ਸੋ ਦੋਸਤੋ, ਜਿਵੇਂ ਆਪ ਨੂੰ ਪਤਾ ਹੀ ਹੈ ਕਿ ਸ਼ੰਭੂ ਤੇ Khanori border ਤੇ ਪਿਛਲੇ ਸਾਲ ਫਰਵਰੀ ਤੋਂ, ਯਾਨੀ ਫਰਵਰੀ ਦੋ ਹਜ਼ਾਰ ਚੌਵੀ ਤੋਂ ਕਿਸਾਨ ਮੋਰਚੇ ਚੱਲ ਰਿਹਾ ਸੀ ਔਰ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਸੀ ਔਰ ਇਹ ਜਿਹੜਾ ਮਰਨ ਵਰਤ ਉਹਨਾਂ ਦਾ ਅਜੇ ਤੱਕ ਜਾਰੀ ਹੈ। ਔਰ ਇਨ ਬਿਟਵੀਨ ਦੋ ਵਾਰ ਕੇਂਦਰ ਸਰਕਾਰ ਦੇ ਨਾਲ ਕਿਸਾਨ ਆਗੂਆਂ ਦੀ ਗੱਲ ਹੋ ਚੁੱਕੀ ਔਰ ਦੂਸਰੀ ਵਾਰ ਦੂਸਰੇ ਗੇੜ ਵਿੱਚ ਅੱਜ ਕਿਸਾਨ ਆਗੂਆਂ ਦੀ ਗੱਲਬਾਤ ਕੇਂਦਰ ਸਰਕਾਰ ਨਾਲ ਹੋ ਰਹੀ ਸੀ, ਜਿਹਦੇ ਵਿੱਚ ਕੋਈ ਬੜਾ ਵਧੀਆ ਸਿੱਟਾ ਨਹੀਂ ਨਿਕਲਿਆ। ਔਰ ਜੋ ਖਬਰਾਂ ਮਿਲੀਆਂ ਹਨ ਟੀ ਵੀ ਦੇ ਸਰੋਤਾਂ ਤੋਂ ਜਾਂ ਆਲੇ ਦੁਆਲਿਓਂ, ਉਹਦੇ ਅਨੁਸਾਰ ਜਦੋਂ ਇਹ ਦੋਵੇਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ sarwansinghpandher Chandigarh ਤੋਂ ਵਾਪਸ ਆ ਰਹੇ ਸੀ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਨਾਲ ਹੀ ਜਿਹੜੇ ਕਿਸਾਨ ਮੋਰਚੇ ਉੱਤੇ Shambhu Border 'ਤੇ ਬੈਠੇ ਸੀਗੇ, ਉਹਨਾਂ ਦਾ ਜੇ ਉਹ ਪ- ਪੁਲਿਸ ਸੂਤਰਾਂ ਦੀ ਗੱਲ ਮੰਨੀਏ ਤੇ ਲਗਭਗ ਦੋ ਢਾਈ ਹਜ਼ਾਰ ਦੀ ਗਿਣਤੀ ਵਿੱਚ ਪੂਰੇ ਪੰਜਾਬ ਭਰ ਤੋਂ ਆਏ ਪੁਲਿਸ ਨੌਜਵਾਨਾਂ ਨੇ ਉਹਨਾਂ ਦੇ ਉੱਤੇ ਪੁਲਿਸ ਕਾਰਵਾਈ ਕੀਤੀ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੇ ਸੀ ਬੀ ਔਰ ਹੋਰ ਵੱਡੀਆਂ ਮਸ਼ੀਨਾਂ ਵਰਤੋਂ ਵਿੱਚ ਲਈਆਂ ਗਈਆਂ। ਸੋ ਇਹਦੇ ਦਰਮਿਆਨ ਜੇ ਆਪਾਂ ਜੋ ਪੁਲਿਸ ਦੀ ਕਾਰਵਾਈ ਦੱਸ ਰਹੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਵੀਰ ਸੀ ਉਹਨਾਂ ਨੂੰ ਬੱਸਾਂ ਦੇ ਵਿੱਚ ਬਿਠਾ ਕੇ ਗ੍ਰਿਫਤਾਰ ਕਰ ਲਿਆ ਗਿਆ ਔਰ ਪੁਲਿਸ ਆਪਣੇ ਥਾਣਿਆਂ ਵਿੱਚ ਲੈ ਗਈ। ਅਤੇ ਜਿਹੜੀਆਂ ਜੇ ਆਪਾਂ ਫੋਟੋ ਦੇਖੀਏ ਤਾਂ ਬਹੁਤ ਸਾਰੇ ਕਿਸਾਨ ਵੀਰਾਂ ਦੀਆਂ ਪੱਗਾਂ ਲੱਥੀਆਂ ਹੋਈਆਂ ਸੀ, ਜਿਹੜੀ ਇਹ ਕਾਰਵਾਈ ਬਹੁਤ ਨਿੰਦਣਯੋਗ ਬਣਦੀ ਹੈ। ਇਸ ਪੂਰੀ ਕਾਰਵਾਈ ਦੇ ਉੱਤੇ ਜਿਹੜੀ ਅਪੋਜੀਸ਼ਨ ਆ ਪੰਜਾਬ ਦੀ, ਉਹਨੇ ਬੜਾ ਸਖਤ ਰਵੱਈਆ ਅਖਤਿਆਰ ਕੀਤਾ, ਜਿਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਕਿਹਾ ਕਿ ਇਹ ਜਿਹੜੀ ਕਾਰਵਾਈ ਹੈ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਕਿਸਾਨਾਂ ਉੱਤੇ, ਇਹ ਬੜੀ ਨਿੰਦਣਯੋਗ ਹੈ ਔਰ ਜੋ ਜ਼ਬਰ ਦੇ ਨਾਲ ਇਹ ਧਰਨਾ ਚੁਕਾਇਆ ਜਾ ਰਿਹਾ ਉਹ ਬਹੁਤ ਨਿੰਦਣਯੋਗ ਹੈ। ਸੋ ਦੋਸਤੋ, ਜੇ ਆਪਾਂ ਇਸ ਪੂਰੇ ਘਟਨਾਕ੍ਰਮ 'ਤੇ ਨਿਗਾਹ ਮਾਰੀਏ ਤਾਂ ਪੰਜਾਬ ਸਰਕਾਰ ਨੂੰ ਚਾਹੀਦਾ ਸੀਗਾ ਕਿ ਜ਼ਰੂਰ ਇਹ ਕਿਸਾਨਾਂ ਦੇ ਨਾਲ ਕੋਈ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਲੱਭਦੀ, ਤਾਂ ਜੋ ਇਹ ਜਿਹੜਾ ਧਰਨਾ ਵਾ ਆਰਾਮਦਾਰ ਸਥਿਤੀ ਦੇ ਨਾਲ ਚੱਕਿਆ ਜਾ ਸਕਦਾ ਔਰ ਜੋ ਕਿਸਾਨਾਂ ਦੀਆਂ ਮੰਗਾਂ ਕਿਸੇ ਹੱਦ ਤੱਕ ਪੂਰੀਆਂ ਹੁੰਦੀਆਂ। ਸੋ ਕਾਫੀ ਸਮੇਂ ਤੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਲਾਰੇ ਲੱਪੇ ਲਾ ਕੇ ਲਗਭਗ ਇਹ ਜਿਹੜਾ ਮੋਰਚਾ ਇਹਨੂੰ ਚੱਲਦੇ ਨੂੰ ਇੱਕ ਸਾਲ ਹੋ ਗਿਆ। ਸੋ ਇਹਦੇ ਵਿੱਚ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਮਰਨ ਵਰਤ ਜਿਹੜਾ ਕਿ ਹੁਣ ਡਾਕਟਰੀ ਸਹਾਇਤਾ ਦੇ ਨਾਲ ਜਾਰੀ ਹੈ, ਉਹ ਵੀ ਅਜੇ ਤੱਕ ਚੱਲ ਰਿਹਾ। ਔਰ ਬਿਨਾਂ ਕਿਸੇ ਇਹ ਜਿਹੜਾ ਮੋਰਚਾ ਸਿੱਟਾ ਨਿਕਲੇ ਤੋਂ ਪੰਜਾਬ ਸਰਕਾਰ ਨੇ ਪੁਲਿਸ ਕਾਰਵਾਈ ਕਰਕੇ ਇਹਦੇ ਮੋਰਚੇ ਨੂੰ ਉਠਾ ਦਿੱਤਾ। ਸੇ ਜੋ ਆਪਾਂ ਪੁਲਿਸ ਅਧਿਕਾਰੀਆਂ ਦਾ ਜੋ ਵਰਡਿੰਗ ਹੈ ਉੱਥੇ ਕਿ ਇਹ ਜਿਹੜੀ ਰਾਤ ਨੂੰ ਪੂਰੀ ਕਾਰਵਾਈ ਕਰਕੇ ਸਵੇਰ ਤੱਕ ਇਹ ਸੜਕ ਜਿਹੜੀ ਬਿਲਕੁਲ ਚਾਲੂ ਕਰ ਦਿੱਤੀ ਜਾਊਗੀ ਔਰ ਇੱਥੇ ਤੱਕ ਲੱਗੂਗਾ ਹੀ ਨਹੀਂ ਕਿ ਇੱਥੇ ਕਦੇ Kisan morcha ਸੀਗਾ। ਸੋ ਦੋਸਤੋ, ਜੇ ਆਪਾਂ ਥੋੜ੍ਹਾ ਜਿਹਾ ਕਿਸਾਨ ਮੋਰਚੇ ਕਾਰਨ ਜਿਹੜਾ ਇਫੈਕਟ ਪਿਆ, ਕਿਉਂਕਿ ਜਿਹੜੀ ਲੁਧਿਆਣਾ ਰਾਜਪੁਰਾ ਦਿੱਲੀ ਸੜਕ ਹੈ ਉਹ ਮੋਰਚੇ ਤੋਂ ਬਾਅਦ ਬੰਦ ਹੋ ਗਈ ਸੀ। ਬੇਸ਼ੱਕ ਕਿਸਾਨ ਵੀਰਾਂ ਨੇ ਇੱਕ ਬੰਨੇ ਆਪਣਾ ਜਿਹੜਾ ਲਾਈਨ ਸੜਕ ਦੇ ਨਾਲ ਲਾਈ ਹੋਈ ਸੀ, ਲੇਕਿਨ ਕਿਸਾਨਾਂ ਨੂੰ ਦਿੱਲੀਓਂ ਦਿੱਲੀ ਵਿੱਚ ਐਂਟਰ ਨਾ ਹੋਣ ਕਰਕੇ ਹਰਿਆਣਾ ਸਰਕਾਰ ਵੱਲੋਂ ਉੱਥੇ ਪੂਰੀ ਸੜਕ ਦੇ ਉੱਤੇ ਕੰਧਾਂ ਬਣਾ ਕੇ, ਹੋਰ ਲੋਹੇ ਦੇ ਵੱਡੇ ਵੱਡੇ ਕਿੱਲ ਲਾ ਕੇ ਜਾਂ ਵੱਡੇ ਵੱਡੇ ਬੈਰੀਕੇਡ ਲਾ ਕੇ ਪੂਰੀ ਸੜਕ ਨੂੰ ਬੰਦ ਕਰ ਦਿੱਤਾ ਗਿਆ ਸੀ, ਜਿਸ ਕਰਕੇ ਜਿਹੜੀ ਦਿੱਲੀ ਨੂੰ ਜਾਣ ਵਾਲਾ ਰਸਤਾ ਜਾਂ ਰਾਜਪੁਰੇ ਤੋਂ ਅੰਬਾਲੇ ਵੱਲ ਨੂੰ ਜਾਣ ਦਾ ਰਸਤਾ ਉਹ ਬਿਲਕੁਲ ਬੰਦ ਹੋ ਗਿਆ ਸੀ। ਔਰ ਜਿਹੜੇ ਲੋਕ ਹੈ ਉਹ ਆਲੇ ਦੁਆਲੇ ਜਿਹੜੀਆਂ ਛੋਟੀਆਂ ਲਿੰਕ ਸੜਕਾਂ ਉਹਦੇ ਉੱਪਰ ਦੀ ਜਾ ਕੇ ਦਿੱਲੀ ਜਾਂ ਹੋਰ ਸ਼ਹਿਰਾਂ ਨੂੰ ਜਾਂਦੇ ਸੀ, ਜਿਹਦੇ ਕਾਰਨ ਜਿਹੜਾ ਇਹ ਸੜਕ ਦਾ ਜਿਹੜੀ ਲੰਬਾਈ ਸੀ ਉਹ ਸਫ਼ਰ ਜਿਹੜਾ ਵੱਧ ਗਿਆ ਔਰ ਤਕਰੀਬਨ ਜਿਹੜੀਆਂ ਬੱਸਾਂ ਜਾਂ ਗੱਡੀਆਂ ਇੱਕ ਦੋ ਤਿੰਨ ਘੰਟੇ ਤੱਕ ਵੱਧ ਸਮਾਂ ਲੈਂਦੀਆਂ ਰਹੀਆਂ, ਜਿਹਦਾ ਕਰਕੇ ਜੇ ਆਪਾਂ ਦੁਕਾਨਦਾਰਾਂ ਦੀ ਗੱਲ ਸੁਣ ਮੰਨੀਏ ਜਾਂ ਕਾਰਖਾਨੇਦਾਰਾਂ ਦੀ ਗੱਲ ਮੰਨੀਏ, ਇੰਡਸਟਰੀਜ਼ ਦੀ ਗੱਲ ਮੰਨੀਏ, ਤਾਂ ਉਹ ਉਹਨਾਂ ਦੀ ਵਰਡਿੰਗ ਸੀ ਵੀ ਇਹਦਾ ਕਰਕੇ ਸਾਡਾ ਜਿਹੜਾ ਕਿਰਾਇਆ ਭਾੜਾ ਵੱਧ ਗਿਆ ਔਰ ਚੀਜ਼ਾਂ ਮਹਿੰਗੀਆਂ ਹੋ ਗਈਆਂ। ਸੋ ਇਸ ਇਹਦੇ ਨਾਲ ਹੀ ਜਿਹੜਾ ਆਲਾ ਦੁਆਲਾ ਇਹਦਾ ਇਲਾਕੇ ਦਾ ਸੀਗਾ ਉਹਦੇ ਵਿੱਚ ਜਿਹੜਾ ਕਾਰੋਬਾਰ ਬੰਦ ਹੋ ਗਿਆ ਸੀਗਾ। ਸੋ ਇਸ ਕਰਕੇ ਜੇ ਪਿੱਛੇ ਜਿਹੜੀਆਂ ਗੱਲਾਂ ਬਾਤਾਂ ਸੁਣਨ ਨੂੰ ਮਿਲਦੀਆਂ ਰਹੀਆਂ ਕਿ ਬਹੁਤ ਵਾਰ ਹਰਿਆਣੇ ਵਾਲੇ ਬੰਨੇ ਤੋਂ ਜਿਹੜੇ ਲੋਕ ਸੀਗੇ, ਦੁਕਾਨਦਾਰ ਸੀ ਜਾਂ ਮੈਂ ਸੀ, ਉਹਨਾਂ ਨੇ ਇਸ ਮੋਰਚੇ ਦਾ ਵਿਰੋਧ ਵੀ ਕੀਤਾ ਸੀ। ਔਰ ਨਾਲ ਹੀ ਸਾਥੀਓ, ਜੋ ਹੁਣ ਤੱਕ ਆਪਣੇ ਸਾਹਮਣੇ ਗੱਲ ਆਈ ਹੈ, ਇਸੇ ਕਿਸਾਨ ਮੋਰਚੇ ਕਰਕੇ ਜਿਹੜੀ ਬੀਜੇਪੀ ਦੀ ਸਰਕਾਰ ਆ ਉਹ ਹਰਿਆਣੇ ਵਿੱਚ ਬਣੀ, ਜਦੋਂ ਕਿ ਕਾਂਗਰਸ ਦੀ ਸਰਕਾਰ ਬਣਨ ਦੇ ਬਹੁਤ ਸਾਰੇ ਚਾਂਸ ਸੀਗੇ। ਸੋ ਇਹ ਆਪਾਂ ਗੁਣਾ ਘਟਾਓ ਕੀਤੀ ਹੈ ਸਾਰੀ ਜੋ ਇਹ ਮੋਰਚੇ ਦੇ ਆਲੇ ਦੁਆਲੇ ਅਸਰ ਪਿਆ ਸੀ। ਲੇਕਿਨ ਦੋਸਤੋ, ਇਹਦੇ ਵਿੱਚ ਸਾਰੀ ਗੱਲ ਜਿਹੜੀ ਦੇਖਣਯੋਗ ਹੈ ਕਿ ਪੁਲਿਸ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਇਹਦੇ ਵਿੱਚ ਦੋ ਤੋਂ ਢਾਈ ਹਜ਼ਾਰ ਪੁਲਿਸ ਜਵਾਨ ਜਿਹੜੇ ਆ ਇਕੱਲੇ ਸ਼ੰਭੂ ਬਾਰਡਰ 'ਤੇ ਸਾਹਮਣੇ ਦਿਖ ਰਿਹਾ। ਸੋ ਇਹਦੇ ਨਾਲ ਵੱਡੀਆਂ ਜੇਸੀਬੀ ਮਸ਼ੀਨਾਂ ਲਿਆ ਕੇ ਜਿਹੜੀ ਉੱਥੇ ਕਿਸਾਨਾਂ ਵੱਲੋਂ ਸਟੇਜ ਲਾਈ ਗਈ ਸੀ ਉਹ ਤੋੜ ਦਿੱਤੀ ਗਈ ਔਰ ਕਿਸਾਨਾਂ ਦੀਆਂ ਜਿਹੜੀਆਂ ਟਰੈ ਟਰੈਕਟਰ ਟਰਾਲੀਆਂ ਸੀ ਜਾਂ ਉੱਥੇ ਜਿਹੜੇ ਸ਼ੈੱਡ ਬਣੇ ਹੋਏ ਸੀਗੇ ਉਹ ਵੀ ਮਸ਼ੀਨਾਂ ਨਾਲ ਤੋੜ ਦਿੱਤੇ ਗਏ। ਔਰ ਜੋ ਆਪਾਂ ਵੀਡੀਓ ਵਿੱਚ ਦੇਖ ਰਹੇ ਹਾਂ ਕਿ ਉਹਦੇ ਨਾਲ ਜਿਹੜੇ ਕਿਸਾਨ ਵੀਰਾਂ ਦੇ ਉੱਥੇ ਟਰੈਕਟਰ ਟਰਾਲੀ ਖੜ੍ਹੇ ਸੀਗੇ ਉਹਨਾਂ ਨੂੰ ਕਿਸਾਨਾਂ ਦੀ ਮਦਦ ਦੇ ਨਾਲ ਅਤੇ ਜਾਂ ਪੁਲਿਸ ਪ੍ਰਸ਼ਾਸਨ ਜਿਹੜਾ ਆਪਣੇ ਤੌਰ 'ਤੇ ਟਰਾਲੀਆਂ ਟਰੈਕਟਰਾਂ ਨੂੰ ਪਾਸੇ ਕਰ ਰਿਹਾ। ਇਹ ਲਗਭਗ ਤੁਹਾਨੂੰ ਦੱਸ ਦਈਏ ਵੀ ਦੋ ਢਾਈ ਕਿਲੋਮੀਟਰ ਦੇ ਵਿੱਚ ਇੱਕ ਲਾਈਨ ਲੱਗੀ ਹੋਈ ਸੀ ਟਰੈਕਟਰ ਟਰਾਲੀਆਂ ਦੀ, ਜਿਹਦੇ ਨਾਲ ਇਹ ਮੋਰਚਾ ਚੱਲ ਰਿਹਾ ਸੀ। ਸੋ ਇਸੇ ਤਰ੍ਹਾਂ Khanori border ਦੇ ਉੱਤੇ ਕਿਸਾਨ ਵੀਰ ਪਿਛਲੇ ਸਾਲ ਫਰਵਰੀ ਤੋਂ ਬੈਠੇ ਸੀਗੇ, ਜਿੱਥੇ ਕਿ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਵੀ ਬੈਠੇ ਸੀ। ਸੋ ਇਹ ਸਾਰੀ ਜਿਹੜੀ ਕਾਰਵਾਈ ਹੈ, ਜੇ ਪੁਲਿਸ ਦੇ ਸੂਤਰਾਂ ਦੀ ਗੱਲ ਮੰਨੀਏ ਤੇ ਰਾਤੋਂ ਰਾਤ ਇਸ ਮੋਰਚੇ ਨੂੰ ਕਲੀਅਰ ਕਰ ਦਿੱਤਾ ਜਾਊਗਾ ਔਰ ਸਵੇਰੇ ਬਿਲਕੁਲ ਨਵੀਂ ਨਕੋਰ ਸੜਕ ਬਣਾ ਕੇ ਜਿਹੜੀ ਟ੍ਰੈਫਿਕ ਆ ਚਾਲੂ ਕਰ ਦਿੱਤੀ ਜਾਊਗੀ। ਸੋ ਦੋਸਤੋ, ਚਲੋ ਜੇ ਆਪਾਂ ਸੜਕ ਦੀ ਗੱਲ ਕਰੀਏ ਤਾਂ ਵਾਕਈ ਬੰਦ ਸੀਗੀ ਅਤੇ ਲੇਕਿਨ ਇਹਦੇ ਨਾਲ ਜਿਹੜਾ ਕੇਂਦਰ ਸਰਕਾਰ ਦਾ ਰਵੱਈਆ ਕਿਸਾਨਾਂ ਪ੍ਰਤੀ ਬਹੁਤ ਹੱਠ ਵਾਲਾ ਰਿਹਾ। ਕਿਸਾਨ ਚਾਹੀਦਾ ਸੀ ਕੇਂਦਰ ਸਰਕਾਰ ਕੋਈ ਢੁਕਵਾਂ ਥਾਂ ਦੇ ਕੇ ਦਿੱਲੀ ਦੇ ਵਿੱਚ ਇਹ ਮੋਰਚੇ ਨੂੰ ਚੱਲਣ ਦਿੰਦੀ ਅਤੇ ਜਾਂ ਪੰਜਾਬ ਸਰਕਾਰ ਕੇਂਦਰ ਦੇ ਨਾਲ ਰਲ ਕੇ ਕੋਈ ਇਸ ਮਸਲੇ ਦਾ ਜਲਦੀ ਤੋਂ ਜਲਦੀ ਹੱਲ ਕੱਢਦੀ। ਕਿਸਾਨ ਵੀਰ ਲਗਭਗ ਬਾਰਾਂ ਤੇਰਾਂ ਮਹੀਨੇ ਇਹ ਮੋਰਚੇ ਵਿੱਚ ਬੈਠੇ ਰਹੇ ਔਰ ਕੋਈ ਵੀ ਗੱਲ ਕਿਸੇ ਤਣ ਪੱਤਣ ਨਹੀਂ ਲੱਗੀ, ਨਾ ਹੀ ਐਮ ਐਮ ਐਸ ਪੀ ਦੀ ਜਿਹੜੀ ਗਰੰਟੀ ਕਿਸਾਨ ਮੰਗਦੇ ਸੀ ਉਹ ਹੱਲ ਹੋਈ, ਨਾ ਹੀ ਹੋਰ ਜਿਹੜੀਆਂ ਕਿਸਾਨੀ ਮੰਗਾਂ ਸੀ ਉਹ ਹੱਲ ਹੋਈਆਂ। ਸੋ ਲਾ ਪਾ ਕੇ ਆਪਾਂ ਇਹ ਕਵਾਂਗੇ ਕਿ ਜਿਹੜਾ ਮੋਰਚਾ ਵਾ ਇਹਨੂੰ ਰਾਤੋਂ ਰਾਤ ਜਿਵੇਂ ਸਰਕਾਰ ਦਾਅਵਾ ਕਰ ਰਹੀ ਹੈ ਵੀ ਕਲੀਅਰ ਕਰ ਦਿੱਤਾ ਜਾਊਗਾ, ਸੜਕ ਬਿਲਕੁਲ ਚਾਲੂ ਕਰ ਦਿੱਤੀ ਜਾਊਗੀ। ਲੇਕਿਨ ਨਾਲ ਹੀ ਇਹ ਸਵਾਲ ਪੈਦਾ ਹੁੰਦੇ ਆ ਕਿ ਜਿਹੜੀ ਇਹ ਕਿਸਾਨੀ ਮੂਵਮੈਂਟ ਹੈ ਇਹਨੂੰ ਇਹਦੇ ਨਾਲ ਧੱਕਾ ਲੱਗੂਗਾ ਜਾਂ ਕਿਸਾਨ ਵੀਰ ਜਾਂ ਕਿਸਾਨ ਜਥੇਬੰਦੀਆਂ ਹੋਰ ਤਕੜੇ ਹੋ ਕੇ ਇਸ ਸੰਘਰਸ਼ ਵਿੱਚ ਕੁੱਦਣਗੀਆਂ, ਜਾਂ ਸਰਕਾਰ ਪੂਰੇ ਆਪਣੇ ਸਰਕਾਰੀ ਤੰਤਰ ਦੇ ਨਾਲ ਇਹ ਜਿਹੜੀ ਕਿਸਾਨੀ ਮੂਵਮੈਂਟ ਹੈ ਇਹਨੂੰ ਦਬਾ ਲੂਗੀ। ਸੋ ਬਾਕੀ ਗੱਲਾਂ ਬਾਤਾਂ ਆਪਾਂ ਕੱਲ੍ਹ ਫਿਰ ਜੋ ਵੀ ਉੱਥੇ ਹਾਲਾਤ ਬਣਨਗੇ ਉਹਦੇ ਉੱਤੇ ਕਰਾਂਗੇ। ਸੋ ਤੁਸੀਂ ਆਪਣੇ ਸੁਝਾਅ ਇਸ ਵੀਡੀਓ ਰਾਹੀਂ ਸ਼ੇਅਰ ਕਰ ਸਕਦੇ ਹੋ, ਇਸ ਵੀਡੀਓ ਉੱਤੇ ਆਪਣੇ ਕਮੈਂਟ ਕਰਕੇ ਵਿਚਾਰ ਵੀ ਦੱਸ ਸਕਦੇ ਹੋ। ਇਹਨਾਂ ਬੇਨਤੀਆਂ ਦੇ ਨਾਲ ਮੈਂ ਸਾਰੇ ਦੋਸਤਾਂ ਦਾ ਧੰਨਵਾਦ ਕਰਦਾ। Thank you, ਧੰਨਵਾਦ।